ਇੱਕ ਸਿੱਖ ਸੰਗਤ ਵਿੱਚ ਬੈਠਾ, ਵਾਰ-ਵਾਰ ਇੱਧਰ ਉੱਧਰ ਵੇਖੇ, ਟਾਈਮ ਵੇਖੇ, ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵੀ ਕੀ ਗੱਲ ਤੈਨੂੰ ਬਹਿੰਦਾ ਨਹੀਂ ਤੂੰ, ਇੱਧਰ ਉੱਧਰ ਕਾਤੋਂ ਝਾਕਦਾ ਵਾਂ, ਜੀ ਨਹੀਂ ਲੱਗਦਾ ਇੱਥੇ ਉੱਠਣਾ ਵਾ। ਕਈ ਵਾਰੀ ਬੰਦੇ ਨੇ ਉੱਠਣਾ ਹੁੰਦਾ ਤੇ ਵੇਂਦਾ ਵੀ ਉੱਠ ਗਏ ਕਿ ਬਹਿ ਜਾਈਏ ਕਿ ਉੱਠੀਏ। ਮਹਾਰਾਜ ਕਹਿੰਦੇ ਸੱਚ ਦੱਸ। ਕਹਿੰਦਾ ਜੀ ਕੁਛ ਨਹੀਂ। ਮਹਾਰਾਜ ਕਹਿੰਦੇ ਅਸੀਂ ਦੱਸ ਦਈਏ, ਅੰਤਰਜਾਮੀ ਗੁਰੂ ਕਹਿੰਦੇ ਸੰਗਤ ਜੀ ਇਹ ਜੁੱਤੀ ਲੈ ਕੇ ਆਇਆ ਨਵੀਂ, ਇਹਨੇ ਬਾਹਰ ਲਾਈ ਐ। ਬੋਲੋ ਸਤਨਾਮ। ਇਹ ਸਚਾਈ ਜੇ, ਮੈਂ ਵੀ ਝੂਠ ਨਹੀਂ ਮਾਰਦਾ ਤੁਹਾਡੇ ਕੋਲੇ, ਮੈਂ ਵੀ ਗੱਡੀ ਚਲਾਈ ਆ। ਆਖੋ ਸਤਨਾਮ। ਚਾਰ ਪੰਜ ਵਾਰੀ ਨਾ ਜੋੜਾ ਮਸਤਾਨਾ ਹੋ ਗਿਆ ਤੇ ਹੁਣ ਗੱਡੀ ਚਲਾਈ ਆ, ਇਹ ਰੀਅਲ ਸਚਾਈ ਆ। ਕਹਿੰਦੇ ਭਾਵ ਉਹ ਕਹਿੰਦੇ ਵੀ ਤੂੰ ਕਾਹਤੋਂ ਇਸ ਤਰ੍ਹਾਂ ਘੁਮਾਉਣਾ? ਕਹਿੰਦੇ ਜੁੱਤੀ ਨਵੀਂ ਏ ਨਾ ਕਦੇ katha ਸੁਣਦੇ ਰਹੀਏ, ਜਾਂਦਿਆਂ ਨੂੰ ਲੈ ਜੇ ਕੋਈ। ਤੇ ਮਹਾਰਾਜ ਸਾਹਿਬ ਨੇ ਡਿਊਟੀ ਲਾਤੀ ਸੁਥਰੇ ਸ਼ਾਹ ਦੀ, ਕਹਿੰਦੇ ਵੀ ਤੂੰ ਉੱਥੇ ਜੋੜੇ ਘਰ 'ਚ, ਉਦੋਂ ਜੋੜੇ ਘਰ ਨਹੀਂ ਬਣੇ, ਹੁਣ ਤੇ ਟੋਕਨ ਮਿਲਦਾ ਨਾ, ਇਹ 'ਚੋਂ ਵੀ ਸਿੱਖਿਆ ਮਿਲਦੀ। ਮੈਨੂੰ ਮਾਫੀ ਦਿਓ ਲਾਈਵ। ਆਪਾਂ ਸਾਰੇ ਗੁਰਦੁਆਰੇ ਜਾਂਦੇ ਨਾ, ਗੁਰਦੁਆਰੇ ਨੂੰ ਕੀ ਆਖਿਆ ਜਾਂਦਾ? ਗੁਰੂ ਦਾ ਘਰ ਨਾ। ਤੇ ਸਾਡੇ ਗੁਰੂ ਘਰ ਦੇ ਵਿੱਚ ਇੰਨਾ ਵੀ ਵੇਖੋ ਯਕੀਨ ਨਹੀਂ, ਅੱਜ ਕੱਲ੍ਹ ਸਮਾਂ ਕਿੱਦਾਂ ਦਾ ਵੀ ਜਿਸ ਗੁਰੂ ਦੇ ਘਰੋਂ katha kirtan ਨਿਕਲਦਾ ਹੈ ਨਾ, ਕੀ ਆਪਾਂ ਬਾਹਰ ਪ੍ਰਚਾਰ ਕਰਨਾ, ਉਸ ਗੁਰੂ ਗੁਰੂ ਘਰ ਵੀ ਮਹਿਫੂਜ਼ ਨਹੀਂ, ਮਹਿਫੂਜ਼ ਨਹੀਂ ਆ। ਤੁਸੀਂ ਨਾ ਟੋਕਨ ਲਓ, ਲਾਓ ਹਾਂ ਜੋੜਾ ਬਾਹਰ, ਜੇ ਮੱਥਾ ਟੇਕ ਕੇ ਆਉਂਦਿਆਂ ਨੂੰ ਲੱਭ ਜੇ ਤੇ ਮੈਨੂੰ ਫੜ ਲਿਓ। ਦੇਖ ਲਓ, ਕਹਿ ਦੇਣਾ ਨਾ ਗੁਰਦੁਆਰਾ ਵੀ ਸਾਨੂੰ ਗੁਰੂ ਤੇ ਇੰਨਾ ਵੀ ਯਕੀਨ ਨਹੀਂ, ਜਿਹੜਾ ਬੰਦਾ ਗੁਰਦੁਆਰੇ ਆ ਕੇ ਚੋਰੀ ਕਰ ਸਕਦਾ, ਇਦੋਂ ਉੱਤੇ ਤੇ ਕੁਛ ਨਹੀਂ ਮੈਨੂੰ ਦੀਦਾ। ਵੀ ਗੁਰੂ ਤੇ ਐਂਡ ਹੀ ਹੈ, ਇਦੋਂ ਉੱਤੇ ਤੇ ਕੁਝ ਨਹੀਂ। ਵੀ ਇੰਨਾ ਬੁਰਾ ਹਾਲ ਦੁਨੀਆ ਦਾ ਹੋਇਆ। ਅਸੀਂ ਗੋਰਿਆਂ ਨੂੰ ਕਹਿੰਦੇ, ਗੋਰਿਆਂ ਕੋ ਕੁਝ ਹੈਗਾ ਜੀ, ਉੱਥੇ ਤੁਹਾਡੀ ਚੀਜ਼ ਜੇ ਬਾਹਰ ਖੜੀ ਹੈ ਤੇ ਕਈ ਦਿਨ ਖੜੀ ਰਹਿੰਦੀ ਹੈ। ਜੇ ਤੁਹਾਡੀ ਚੀਜ਼ ਡਿੱਗੀ ਵੀ ਤੇ ਚੰਗੀ ਰੂਹ ਉੱਥੇ ਬਹੁਤ। ਹੁਣ ਆਪਣੇ ਵਾਲੇ ਚਲੇ ਗਏ ਨਾ, ਉੱਥੇ ਵੀ ਕਰਤਾ ਕੰਮ, ਆਖੋ ਵਾਹਿਗੁਰੂ। ਇੱਕ ਗੋਰੇ ਤਾਈਓ ਡਰਦੇ, ਉਹ ਕਹਿੰਦੇ ਵੀ ਇਹਨੇ ਇੱਧਰ ਵੀ ਜਗ੍ਹਾ ਨਾ ਬਣਾ ਦੇਣ ਕਿਤੇ, ਇਹਨਾਂ ਦਾ ਪਤਾ ਕੋਈ ਨਾ, ਉੱਥੇ ਵੀ ਟਾਹਲੀ ਨੂੰ ਬੰਨ੍ਹ ਕੇ ਕੱਪੜਾ ਤੇ ਆਖਣ ਇੱਥੇ ਵੀ ਹੈਗੀ ਕੋਈ ਰੂਹ। ਇਹਨਾਂ ਦਾ ਸੂਤ ਨਹੀਂ ਨਾ ਚੱਲਦਾ, ਕਰਨ ਨੂੰ ਫਿਰਦੇ ਆ ਅੰਦਰ ਖਾਤੇ, ਕਿਉਂਕਿ ਇਹ ਪਿਓ ਦੇ ਪੁੱਤ ਜਿੱਥੇ ਜਾਂਦੇ ਉੱਥੇ ਹੀ ਨਵਾਂ ਪੰਥ ਸ਼ੁਰੂ ਕਰ ਲੈਂਦੇ। ਕਿਤੇ ਉੱਥੇ ਨਾ ਚੌਂਕ ਦੇ ਵਿੱਚ ਚਾਰ ਇੱਟਾਂ ਰੱਖ ਕੇ ਕਹਿ ਦੇਣ ਬਾਬਾ ਚੌਂਕ ਸ਼ਾਹ, ਤੇ ਮੁੜ ਕੇ ਉੱਥੇ ਵੀ ਬਾਹਰਲੇ ਦੇਸ਼ ਉਹਨਾਂ ਦਾ ਕਾਨੂੰਨ ਬੜਾ ਫਿੱਟ, ਉਹ ਨਿਗਾਹ ਰੱਖਦੇ ਸਾਰਿਆਂ ਤੇ ਕੈਮਰੇ ਦੀ। ਸੋ ਮੈਂ ਨੇੜੇ ਗੱਲ ਕਰਾਂ, ਮੇਰੇ ਪਾਤਸ਼ਾਹ ਮਹਾਰਾਜ ਦਾ ਘਰ ਹੋਵੇ ਤੇ ਪਹਿਲੇ ਸਿੱਖਾਂ ਵੇਲੇ ਇਹ ਟੋਕਣ ਨਹੀਂ ਸੀ ਹੈਗਾ, ਉਤਰਾ ਹੀ ਸੰਗਤ ਜੋੜੇ ਲਾਉਂਦੀ ਸੀ, ਚੁੱਕਣੇ ਤੇ ਕੀ ਸੰਗਤ ਮਗਰੇ ਜੋੜੇ ਝਾੜਨ ਦੀ ਸੇਵਾ ਲਈ। ਅੱਜ ਵੀ ਹੈਗੀ। ਇਹਨਾਂ ਨੂੰ ਜੋੜਿਆਂ ਚ ਬਹਾਤਾ। ਮਹਾਰਾਜ ਕਹਿੰਦੇ ਵੀ ਇਹਦਾ ਮਨ ਭੜਕਦਾ ਵੀ ਕਿਤੇ ਮੇਰਾ ਜੋੜਾ ਨਾ ਮਸਤਾਨਾ ਹੋ ਜੇ ਤੇ ਤੂੰ ਇੱਥੇ ਵਿਆਹ ਕਰ। ਜਦੋਂ ਸੰਗਤ katha kirtan ਸੁਣਦੀ, ਬੜੀ ਵੱਡੀ ਦਾਤ ਦੇ ਗਏ, ਤੁਸੀਂ ਖੁਸ਼ ਹੋ ਗਏ। ਜਦੋਂ ਫਿਰ ਭੋਗ ਪਿਆ, ਸੰਗਤ ਉੱਠੀ, ਜਲ ਪਾਣੀ ਛਕਿਆ ਤੇ ਜੋੜਾ ਨਾ ਲੱਭੇ ਕਿਸੇ ਦਾ।
ਸਾਰੀ ਸੰਗਤ ਇਕੱਠੇ ਹੋ ਕੇ ਮਹਾਰਾਜ ਸਾਹਿਬ ਨੂੰ ਕਹਿੰਦੇ, ਪਾਤਸ਼ਾਹ ਜੋੜੇ ਘਰ ਦੇ ਵਿੱਚ ਕਿਹਨੂੰ ਬਿਠਾਇਆ ਸੀ, ਕਿਹੜੇ ਸਿੱਖ ਦੀ ਡਿਊਟੀ ਲਾਈ ਜੇ? ਮਹਾਰਾਜ ਕਹਿੰਦੇ ਇੱਕੋ ਹੀ ਆ ਸਾਡਾ ਸੁਥਰਾ, ਇਹਨੂੰ ਲੱਭੋ ਕਿੱਥੇ, ਉਹ ਲੰਗਰ ਵਰਤਾਉਣ ਦਿਆ, ਲੱਡੂ ਜਲੇਬੀਆਂ ਮਠਿਆਈ ਤੇ ਵਾਹਿਗੁਰੂ ਦਾ ਨਾਮ ਜਪੇ। ਤੇ ਮਹਾਰਾਜ ਸਾਹਿਬ ਕਹਿੰਦੇ ਇੱਧਰ ਆਓ, ਲਿਆਓ ਇਹਨੂੰ। ਬੜਾ ਖੁਸ਼, ਹੱਥ ਜੁੜੇ। ਵੇਖੋ ਰੰਗਿਆਂ ਦੀਆਂ katha, ਆਪਾਂ ਦੇ ਸੜੇ ਬਲੇ ਪਏ। ਅਗਰ ਰੱਬ ਨੇ ਸਭ ਕੁਝ ਦਿੱਤਾ, ਕਈ ਬੰਦਿਆਂ ਨੂੰ ਵੇਖੀਦਾ ਮੱਥੇ ਤੋਂ ਤਿਉੜੀ ਨਹੀਂ ਜਾਂਦੀ, ਆਖੋ ਹੋਏਗਾ। ਆਪਾਂ ਨੂੰ ਬੜੀ ਕਿਰਪਾ ਵੈਸੇ ਮਹਾਰਾਜ ਨੇ ਕੀਤੀ ਆ, ਪਤਾ ਨਹੀਂ ਕਿਉਂ, ਕਿਉਂਕਿ ਅੰਦਰ ਨਾਮ ਨਹੀਂ, ਸਿਮਰਨ ਨਹੀਂ ਆ। ਤਾਈਓ ਮਹਾਰਾਜ ਕਹਿੰਦੇ ਨਾਨਕ ਨਾਮ ਮਿਲੈ ਤਾਂ ਜੀਵਾਂ। ਨਾਮ ਕੋਈ ਜਪਦਾ ਨਹੀਂ ਹੁਣ, ਨਿਤਨੇਮ ਗਾਂਹ ਕੋਈ ਸਿੱਖਣ ਨਹੀਂ ਦਿਆ। ਕਈ ਬੱਚਿਆਂ ਨੂੰ ਮਿਲੀਦਾ M A B A B Ed ਕਰਨ ਦਾ, ਵੀ ਜਪਜੀ ਸਾਹਿਬ ਆਉਂਦਾ, ਕਹਿੰਦੇ ਨਾ ਚੱਲ ਮੂਲ ਮੰਤਰ ਹੀ ਸੁਣਾ ਦੇ। ਕਹਿੰਦੇ ਉਹ ਕਿੱਥੋਂ ਤੱਕ, ਆਖੋ ਵਾਹਿਗੁਰੂ। ਇੱਕ ਤੇ ਦੁਬਿਧਾ ਬੜੀਆਂ ਪਾਈਆਂ ਸਾਡੇ ਵਾਲਿਆਂ ਵੀ, ਸਾਰੀ ਜ਼ਿੰਦਗੀ ਲੰਘ ਗਈ, ਮੇਰੀ ਵੀ ਅੱਧੀ, ਤੁਸੀਂ ਵੀ ਅਜੇ ਤੱਕ ਸਾਨੂੰ ਇਹ ਨਹੀਂ ਪਤਾ ਲੱਗਣ ਦਿਆ ਵੀ ਮੂਲ ਮੰਤਰ ਕਿੰਨਾ, ਸਾਨੂੰ ਖੁਦ ਨਹੀਂ ਪਤਾ। ਗੁਰ ਇਤਿਹਾਸਾਂ 'ਚ ਵੀ ਮਿਲਾਵਟ ਆ, ਜਦੋਂ ਕੱਢਣ ਦੀ ਗੱਲ ਆਉਂਦੀ ਤੇ ਕੋਈ ਬਹਿੰਦਾ ਹੀ ਨਹੀਂ। ਜਾਂ ਤਾਂ ਇਕੱਠੇ ਬਹਿ ਕੇ ਕੱਢ ਦਈਏ ਨਾ ਦੁਬਿਧਾ ਸਾਰੀਆਂ ਆਪਾਂ। ਇਹ ਤਿੰਨ ਚਾਰ ਚੀਜ਼ਾਂ ਵਾ, ਕੌਮ ਖਤਮ ਹੋ ਜੂ, ਕਿਧਰੇ ਚੱਲ ਜੂ, ਆਪਾਂ ਜੀਂਦੇ ਮਰ ਜਾਣਾ, ਪਰ ਇਹ ਚ ਇਹ ਪੰਗਾ ਨਹੀਂ ਨਿਕਲਿਆ। ਹੁਣ ਕਈ ਥਾਵਾਂ ਤੇ ਹੋਸੀ ਵੀ ਸੱਚ ਤੱਕ ਜਪਾਈ ਦਾ ਤੇ ਅੱਧੇ ਪ੍ਰੇਮੀ ਉੱਠ ਕੇ ਕਹਿੰਦੇ ਬਾਬਾ ਤੇ ਗੁਰਪ੍ਰਸਾਦ ਤੱਕ। ਹੁਣ ਕਿਹਦੇ ਨਾਲ ਕਿਹਨੂੰ ਸੁਣਾਵੇ? ਜੇ ਗੁਰਪ੍ਰਸਾਦ ਤੱਕ ਸੁਣਾਇਆ ਵਾ ਤੇ ਪੰਜ ਸੱਤ ਹੋਰ ਆ ਗਏ ਲੈ ਕੇ ਖੰਡਾ, ਬਾਬਾ ਤੂੰ ਹੋਸੀ ਵੀ ਸੱਚ ਤੱਕ ਨਹੀਂ ਸੁਣਾਇਆ। ਮੈਂ ਕਿਹਾ ਫਿਰ ਆਪਾਂ ਏਦਾਂ ਕਰ ਲਈਏ, ਪੰਜ ਵਾਰੀ ਉੱਥੋਂ ਤੱਕ ਤੇ ਪੰਜ ਵਾਰੀ ਜਦੋਂ ਮਿਕਸ ਜਿਹਾ ਹੋ ਗਿਆ ਆਪਣਾ ਆਪਣਾ ਜਪ ਲਿਓ। ਵੀ ਸਾਨੂੰ ਸੱਚੀ ਇੰਨੇ ਹਨੇਰੇ 'ਚ ਪਾਤਾ ਨਾ ਸਾਡੀ ਕੌਮ ਨੂੰ, ਵੀ ਸਾਨੂੰ ਅਗਲਿਆਂ ਨੇ ਇੰਨਾ ਹਮਲਾ ਤਕੜਾ ਕਰਤਾ, ਅਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਮਰਜ਼ਾਦਾ ਕੀ ਆ ਤੇ ਮਨਮਤ ਕੀ ਆ, ਮੂਲ ਮੰਤਰ ਕਿੱਥੋਂ ਤੱਕ ਕਿੱਥੋਂ ਤੱਕ ਨਹੀਂ। ਇਹ ਕੋਈ ਝੂਠ ਨਹੀਂ, ਇਹਦਾ ਜਵਾਬ ਸਾਡੇ ਕੋਲ ਨਹੀਂ ਹੈਗਾ। ਮਾਸ ਖਾਣਾ ਚਾਹੀਦਾ ਕਿ ਕਿਸੇ ਕੋਲ ਹੈਗਾ ਜਵਾਬ ਇਹਦਾ? ਕੋਈ ਚਾਰ ਪੰਕਤੀਆਂ ਇੱਧਰੋਂ ਫੜ ਲੈਂਦਾ, ਕੋਈ ਇੱਧਰੋਂ। ਤੇ ਜੇ ਅੰਮ੍ਰਿਤ ਛਕੀਏ ਪੰਜ ਪਿਆਰੇ ਵੀ ਮਜਬੂਰ, ਉਹਨਾਂ ਨੂੰ ਕਹੀਦਾ ਵੀ ਨਾ ਕਰੋ, ਤੁਸੀਂ ਕਹਿ ਦਿੰਦੇ ਕੁੱਠਾ ਨਹੀਂ ਖਾਣਾ, ਉੱਥੇ ਜਾਂ ਲਿਖ ਦਿਓ ਮਾਸ ਨਹੀਂ ਖਾਣਾ, ਵੀ ਇੱਕ ਚੀਜ਼ ਕਰੋ। ਇਹ ਚੀਜ਼ਾਂ ਚੋਂ ਪਾ ਪਾ ਕੇ ਸਾਨੂੰ ਤੇ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਹਨੇਰੇ 'ਚ। ਸੱਚ ਹੈ ਗੁਰਮੁਖੋ, ਕਈ ਸਵਾਲ ਪੁੱਛ ਲੈਂਦੇ ਕੀ ਦੱਸੀਏ, ਇਹ ਤੇ ਮਹਾਰਾਜ ਪੂਰੇ ਦੱਸ ਸਕਦੇ। ਪਾਤਸ਼ਾਹ ਮਹਾਰਾਜ ਕਿਰਪਾ ਕੀਤੀ, ਸੰਗਤ ਆ ਗਈ, ਕਹਿੰਦੇ ਮਹਾਰਾਜ ਜੋੜੇ ਨਹੀਂ ਲੱਭਣ ਦਾ। ਸੱਚੇ ਪਾਤਸ਼ਾਹ ਕਹਿੰਦੇ ਸੁਥਰੇ ਨੂੰ ਬੁਲਾਓ, ਇਹ ਸੇਵਾ ਕਰਨ ਦਿਆ, ਲਾਲ ਚਿਹਰਾ ਨਾਮ ਜਪਣ ਦਿਆ, ਬੜਾ ਖੁਸ਼ ਆ। ਮਹਾਰਾਜ ਕਹਿੰਦੇ ਕਿੱਥੋਂ ਆਇਆ? ਕਹਿੰਦੇ ਜੀ ਲੰਗਰ ਵਰਤਾਉਣ ਦਿਆ। ਕਹਿੰਦੇ ਤੈਨੂੰ ਡਿਊਟੀ ਕਿੱਥੇ ਦਿੱਤੀ? ਕਹਿੰਦੇ ਮਹਾਰਾਜ ਜੋੜਾ ਘਰ ਚ। ਆਖੋ ਸਤਨਾਮ। ਫਿਰ ਇਹ ਕਿੱਦਾਂ ਮਹਾਰਾਜ? ਕਹਿੰਦੇ ਤੁਸੀਂ ਡਿਊਟੀ ਬਦਲਤੀ ਵੀ ਜੋੜਾ ਘਰ ਛੱਡ ਕੇ ਲੰਗਰ ਵਰਤਾਉਣ ਚਲੇ ਗਏ, ਕਿਉਂ? ਕਹਿੰਦੇ ਮਹਾਰਾਜ ਮੈਂ ਜੋੜਿਆਂ 'ਚ ਬੈਠਾ ਸੀ ਤੇ ਦੀਵਾਨ ਦੇ ਵਿੱਚ katha ਚੱਲ ਰਹੀ ਸੀ। ਬਾਬਾ ਬੁੱਢਾ ਸਾਹਿਬ ਵਰਗੇ ਮਹਾਂਪੁਰਖ ਭਾਈ ਗੁਰਦਾਸ ਜੀ ਪਹਿਲੇ kathavachak ਆ ਨਾ, ਫਿਰ ਉਹੀ ਕਰਦੇ ਹੋਣਗੇ। ਕਹਿੰਦੇ katha ਚੱਲ ਰਹੀ ਸੀ ਤੇ ਮੈਂ ਜੋੜਿਆਂ 'ਚ ਬੈਠਾ, ਨਾਲੇ ਜੋੜੇ ਝਾੜਨ ਦਿਆ ਸੀ ਲੈ ਕੇ ਕੱਪੜਾ, ਮੇਰੇ ਗੁਰੂ ਨੇ ਸੇਵਾ ਦਿੱਤੀ ਹੈ। ਜਦੋਂ ਗੁਰੂ ਦੇ ਘਰੋਂ ਆਵਾਜ਼ ਆਈ ਵੀ ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਉਹਨੂੰ ਰੱਖਣਾ ਨਹੀਂ ਚਾਹੀਦਾ, ਜਿਹੜੀ ਚੀਜ਼ ਗੁਰੂ ਨਾਲੋਂ ਤੋੜਦੀ ਉਹਨੂੰ ਰੱਖਣਾ ਨਹੀਂ ਚਾਹੀਦਾ। ਕਹਿੰਦੇ ਫਿਰ ਮੈਂ ਹੱਲਾ ਹੀ ਕੀਤਾ ਵੀ ਆਹ ਸੇਵਾ ਸਾਰੀ ਤੇ ਐਵੇਂ ਹੀ ਆ, ਵੀ ਵਿੱਚ ਜਿਹੜਾ ਬੈਠਾ ਜੁੱਤੀ ਨਾ ਕੋਈ ਚੁੱਕ ਕੇ ਲੈ ਜੇ, ਉਹਦਾ ਮਨ ਭੜਕਦਾ ਵੀ ਜੁੱਤੀ ਨਾ ਲੈ ਜੇ, ਤੇ ਫਿਰ ਆ ਪੰਜਾਬੀ ਨਿਬੇੜਦੇ ਹਾਂ ਵੀ ਨਾ ਜੁੱਤੀਆਂ ਹੋਣਗੀਆਂ ਨਾ ਧਿਆਨ ਭੜਕੂ, ਨੰਗੇ ਪੈਰੀਂ ਕਰ ਦਈਏ। ਆਖੋ ਸਤਿਨਾਮ। ਸਾਰੇ ਜੋੜੇ ਚੁੱਕ ਕੇ ਤੋੜੇ ਚ ਪਾ ਕੇ ਲਾਗੇ ਕਿਤੇ ਬਾਜ਼ਾਰ ਬਜ਼ੂਰ ਲੱਭ ਕੇ ਕੋਈ ਕਿਤੇ ਜੋ ਮਿਲਿਆ ਲਿਆ ਕੇ ਉਹਦੀ ਮਠਿਆਈ ਸੰਗਤ ਨੂੰ ਛਕਾਈ। ਤੇ ਮਹਾਰਾਜ ਸਾਹਿਬ ਜੀ ਨੇ ਜਦੋਂ ਇਹ ਵਾਰਤਾ ਸੁਣੀ ਤੇ ਮਹਾਰਾਜ ਵੀ ਹੱਸ ਪਏ, ਕਹਿੰਦੇ ਵਾਹ ਵੀ ਸੁਥਰਿਆ, ਤੇ ਜਿਹੜੇ ਮੇਰੇ ਤੇਰੇ ਵਰਗੇ ਲਾਲ ਪੀਲੇ ਹੋਏ ਫਿਰ ਹੁਣ ਜਿਹਦੀਆਂ ਟੁੱਟੀਆਂ ਚੱਪਲਾਂ ਪੰਜਾਹ ਦੀਆਂ ਉਹ ਵੀ ਆਖੇ ਮੇਰੀ ਬੱਤੀ ਸੌ ਵਾਲੀ ਹੋਣੀ ਆ। ਮੌਕਾ ਜੀ ਮਿਲ ਗਿਆ, ਸਾਰੇ ਕੋਈ ਡੰਡਾ ਚੱਕੀ ਫਿਰੇ ਵੀ ਲਾਲ ਪੀਲੇ ਬੜੀ ਛੇਤੀ ਹੁੰਦੇ ਨਾ ਅਸੀਂ। ਤੇ ਕਹਿੰਦੇ ਭਾਵ ਇੰਨਾ ਜੀਵਨ ਘੜਿਆ ਪਿਆ ਸੀ, ਗੱਲ ਹਾਸੇ ਦੀ ਆ ਪਰ ਡੂੰਘਾ ਤੱਤ ਬੜਾ ਤਕੜਾ ਕਹਿ ਗਏ ਵੀ ਸਤਿਗੁਰੂ ਗੁਰੂ ਘਰੋਂ ਆਵਾਜ਼ ਆਈ ਵੀ ਜਿਹੜੀ ਚੀਜ਼ ਗੁਰੂ ਤੋਂ ਤੋੜਦੀ ਉਹਨੂੰ ਘਰੇ ਨਹੀਂ ਰੱਖਣਾ, ਕੋਲੇ ਨਹੀਂ ਰੱਖਣਾ, ਤੇ ਆਪਾਂ ਫਿਰ ਸਾਰੇ ਵੇਚ ਛੱਡੇ। ਗੱਲ ਇੱਥੇ ਜੋੜਿਆਂ ਦੀ ਨਹੀਂ ਹੈ, ਗੱਲ ਸਾਡੀ ਜੁੜਨੇ ਜੁੜਿਆਂ ਦੀ ਹੈ ਕਿ ਜਿਹੜੀ ਚੀਜ਼ ਗੁਰੂ ਤੋਂ ਤੋੜਦੀ ਉਹਨੂੰ ਘਰੇ ਨਾ ਰੱਖੋ, ਤੇ ਆਪਾਂ ਤੇ ਰੱਖਿਆ ਹੀ ਸਮਾਨ ਸਾਰਾ ਉਹ ਆ। ਬੋਲੋ ਵਾਹਿਗੁਰੂ। ਹੁਣ ਰਹਿਣ ਦੀ ਨਾ ਆਨੰਦ ਬਣਿਆ। ਉਹ ਸਮਾਨ ਸਾਰੇ ਆਪਾਂ ਘਰ 'ਚ ਰੱਖ ਕੇ ਬੈਠੇ ਜਿਹੜਾ ਗੁਰੂ ਤੋਂ ਤੋੜਦਾ।